ਤੇ ਅੱਜ ਲਾਉਣ ਲੱਗੇ ਆਪਾਂ ਨਿਹੰਗਾ ਸਿੰਘਾਂ ਵਾਲਾ ਰਗੜਾ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਉਹਨਾਂ ਦੀ ਖੁਰਾਕ ਬਦਾਮ। ਤੇ ਬਦਾਮ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਹਰੀਆਂ ਲਾਚੀਆਂ, ਜੋ ਦਿਮਾਗ ਨੂੰ ਠੰਡਾ ਕਰਦੀਆਂ। ਇਹਦੇ ਵਿੱਚ ਪਾ ਦਾਂਗੇ ਆਪਾਂ ਅਖਰੋਟ, ਜਿਹੜਾ ਤਾਕਤ ਦਾ ਖਜ਼ਾਨਾ, ਅਖਰੋਟ ਦੀ ਗਿਰੀ, ਇਹ ਆਪਣੇ ਸਰੀਰ ਵਿੱਚ ਚੁਸਤੀ ਫੁਰਤੀ ਲਿਆਉਂਦੀ ਆ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਇਹ ਪਿਸਤੇ, ਇਹ ਆਪਾਂ ਕੱਢ ਕੇ ਲੈ ਗਿਰੀਆਂ ਇਹਨਾਂ ਦੀਆਂ, ਇਹ ਵੀ ਇਹਦੇ ਵਿੱਚ ਪਾ ਦਾਂਗੇ। ਆ ਜਾਣਗੇ ਚਾਰੇ ਮਗਜ, ਆਹ ਵੇਖੋ ਤੁਸੀਂ ਚਾਰੇ ਮਗਜ। ਫਿਰ ਆਪਣੇ ਸਰੀਰ ਵਾਸਤੇ ਜਿਹੜੀ ਜ਼ਰੂਰੀ ਚੀਜ਼ ਆ ਕਾਲੀ ਮਿਰਚ, ਇਹਦੇ ਵਿੱਚ ਸਾਰੀਆਂ ਵਾਈ ਦੂਰ ਕਰੂਗੀ, ਆਪਣੇ ਸਰੀਰ ਦੀਆਂ ਪੀੜਾਂ ਦੂਰ ਕਰੂਗੀ। ਆਪਣੇ ਚਿਹਰੇ ਦੀ ਰੌਣਕ ਨੂੰ ਵਧਾਉਣ ਵਾਸਤੇ ਇਹ 'ਚ ਪਾਵਾਂਗੇ ਆਪਾਂ ਗੁਲਾਬ ਦੇ ਫੁੱਲ। ਵੇਖੋ ਤੁਸੀਂ, ਇਹ ਰਸਤ ਆਪਾਂ ਅੱਜ ਰਗੜਾਂਗੇ ਤੇ ਫਿਰ ਨਿਹੰਗਾ ਸਿੰਘਾਂ ਵਾਲੀ ਸ਼ਰਦਾਈ ਤਿਆਰ ਕਰਾਂਗੇ। ਇਹਦੇ ਵਿੱਚ ਇੱਕ ਚੀਜ਼ ਹੋਰ ਰਹਿ ਗਈ ਆ, ਉਹ ਹੈ ਸੀਜ। ਇਹ ਵੀ ਸਰੀਰ ਵਾਸਤੇ ਬਹੁਤ ਵਧੀਆ, ਇਹ ਵੀ ਠੰਡੇ ਹੁੰਦੇ ਆ। ਇਹ ਦੇਖੋ ਕਿੰਨੇ ਵਧੀਆ, ਇਹ ਵੀ ਪਾਵਾਂਗੇ ਇਹਦੇ ਵਿੱਚ। ਮੇਨ ਚੀਜ਼ ਇਹਦੇ ਵਾਸਤੇ ਜਿਹੜੀ ਇਹਦੀ ਜਾਨ ਆ ਉਹ ਹੈਗੀ ਜੀ ਇਹ ਪਿਓਰ ਖਸਖਸ। ਇਹ ਦੇਖੋ ਤੁਸੀਂ, ਦਾਣੇਦਾਰ ਕਾਲੀ ਚਿੱਟੀ ਖਸਖਸ, ਇਹ ਇਹਦੇ ਵਿੱਚ ਪਾ ਦਾਂਗੇ। ਬਸ ਇਹ ਸਾਰੀ ਰਸਤ ਆਪਾਂ ਤਿਆਰ ਕਰ ਲਈ ਆ ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਪਾਣੀ। ਇਹਨੂੰ ਛੇ ਘੰਟੇ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ ਤਾਂ ਜੋ ਇਹਨਾਂ ਦੇ ਬਦਾਮ ਦੀ ਗਿਰੀ ਤਾਂ ਗਰਮ ਹੁੰਦੀ ਆ, ਸਾਰੀ ਚੀਜ਼ਾਂ ਗਰਮ ਪਾਈਆਂ, ਇਹਦੇ ਤਸੀਰ ਠੰਡੀ ਹੋ ਜਾਊਗੀ ਤੇ ਫਿਰ ਇਹਨੂੰ ਲਾਵਾਂਗੇ ਆਪਾਂ ਰਗੜਾ। ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ ਕੀ ਹਾਲ ਚਾਲ, ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤਕਰੀਬਨ ਚੁਤਾਲੀ ਪੰਤਾਲੀ ਟੈਂਪਰੇਚਰ ਹੁੰਦਾ ਦੁਪਹਿਰੇ ਤੇ ਲੋ ਬਹੁਤ ਵਗਦੀ ਆ। ਤੇ ਇਹੋ ਜਿਹੀ ਗਰਮੀ 'ਚ ਆਪਾਂ ਨੂੰ ਆਮ ਹੀ ਕੋਕੋ ਕੋਲਾ ਵਗੈਰਾ, ਲੱਸੀ ਪੀਣ ਨੂੰ ਜੀ ਕਰਦਾ ਵਾ। ਐਨਰਜੀ ਡਰਿੰਕ ਬਣਾਵਾਂਗੇ ਜਿਹੜੇ ਆਮ ਹੀ ਨਿਹੰਗ ਸਿੰਘ ਪੀਂਦੇ ਆ, ਜਿਹਨੂੰ ਸ਼ਰਦਾਈ ਬੋਲਦੇ ਆ, ਕੋਈ ਠੰਡਾਈ ਬੋਲਦੇ ਆ। ਤੇ ਆਜੋ ਆਪਾਂ ਸ਼ੁਰੂ ਕਰਦੇ ਆ ਅੱਜ ਦੀ ਵੀਡੀਓ।
ਚਾਚੂ ਆਹ ਪੈਸੇ ਕੁੰਡੇ ਥੱਲੇ ਕਾਹਤੋਂ ਰੱਖੀ ਜਾਂਦੇ?
ਤੇ ਸਗਨ ਹੁੰਦਾ ਵਾ, ਇਹ ਸੌ ਰੁਪਈਆ ਆਪਾਂ ਕੁੰਡੇ ਥੱਲੇ ਰੱਖਿਆ ਵਾ। ਆਵੇ ਇਸ ਤਰੀਕੇ ਨਾਲ ਇਹ ਸਗਨ ਹੁੰਦਾ ਵਾ। ਜਿਸ ਤਰ੍ਹਾਂ ਆਮ ਹੀ ਵਿਆਹ ਵਾਲੀ ਭੱਠੀ ਚੜ੍ਹਨ ਲੱਗਿਆ ਉਹ ਵਿਆਹ ਹਲਵਾਈ ਸਗਨ ਮੰਗਦੇ ਆ। ਜਿਸ ਤਰ੍ਹਾਂ ਸਾਡੇ ਮਿਸਤਰੀ ਸਿੰਘ ਕੋਈ ਚੁਗਾਠਾਂ ਖੜੀਆਂ ਕਰਨੀਆਂ ਹੁਣ ਨਵੇਂ ਮਕਾਨ ਦੀ ਤਾਂ ਉਹ ਵੀ ਸਗਨ ਮੰਗਦੇ ਆ। ਇਹ ਸਗਨ ਆ, ਸਗਨ ਉਹਦੇ ਵਾਸਤੇ ਜਿਹਨੇ ਇਹ ਚੀਜ਼ ਰਗੜਨੀ ਆ ਤਕਰੀਬਨ ਦੋ ਢਾਈ ਘੰਟੇ, ਉਹਦੇ ਵਾਸਤੇ ਸਗਨ ਆ ਇਹ, ਇਕੱਲੇ ਬੰਦੇ ਨੇ।
ਹੂੰ ਇਕੱਲੇ ਬੰਦੇ ਨੇ।
ਇਹ ਉਹ ਰਸਤੇ ਆ ਜਿਹੜੀ ਬਦਾਮ, ਗਿਰੀਆਂ, ਲਾਚੀਆਂ, ਅਖਰੋਟ ਤੇ ਪਿਸਤਾ ਹੋਰ ਕਈ ਰਸਤਾਂ 'ਚ ਪਾ ਕੇ ਆਪਾਂ ਸਵੇਰੇ ਇਹ ਭਿੰਈਆਂ ਸੀ ਛੇ ਘੰਟੇ ਪਹਿਲਾਂ, ਹੁਣ ਇਹ ਭਿੱਜ ਗਈ ਆ। ਇਹਦੇ ਭਿੱਜਣ ਦੇ ਦੋ ਫਾਇਦੇ, ਇੱਕ ਦੇ ਤਾਂ ਬਦਾਮ ਹੋਇਆ, ਅਖਰੋਟ ਹੋਇਆ, ਪਿਸਤਾ ਆ, ਉਹਦੀ ਤਸੀਰ ਗਰਮ ਹੁੰਦੀ ਆ ਤੇ ਉਹ ਭਿੱਜ ਕੇ ਠੰਡੀ ਹੋ ਗਈ ਆ। ਦੂਜਾ ਫਾਇਦਾ ਇਹਦਾ ਇਹ ਆ, ਇਹਦਾ ਰਗੜਨ ਦੇ ਵਿੱਚ ਥੋੜ੍ਹਾ ਜਿਹਾ ਆਪਣਾ ਆਸਾਨੀ ਹੋ ਜਾਂਦੀ ਆ। ਸੁੱਕੀ ਰਗੜਨੀ ਔਖੀ ਹੁੰਦੀ ਆ, ਗਿੱਲੀ ਰਗੜਨੀ ਸੌਖੀ ਹੁੰਦੀ ਆ। ਤੇ ਆਜੋ ਆਪਾਂ ਇਹਨੂੰ ਕੁੰਡੇ 'ਚ ਪਾ ਕੇ ਰਗੜਦੇ ਆ।
ਸਤਨਾਮ ਸ੍ਰੀ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੇ। ਇਹਦੀ ਹੁਣ ਆਪਾਂ ਰਗੜਾਈ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਥੋੜ੍ਹੀ ਮੁਸ਼ਕਲ ਆਉਂਦੀ ਆ ਕਿਉਂਕਿ ਇਹ ਸਾਰਾ ਮਾਲ ਮੋਟਾ ਹੁੰਦਾ ਵਾ। ਹਾਂ, ਕੀ ਲੈਣਾ ਵਾ? ਆਲੇ ਫੜੋ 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 ਇਹਨੂੰ, ਫੜ ਫੜ। ਉਹ ਕਹਿੰਦਾ ਮੈਂ ਵੀ ਕਰਨਾ ਨਾਲ।
ਹੂੰ।
ਆ ਉਧਰ ਵੇਖ, ਚੱਲ ਫਿਰ ਹੱਥ ਪਾ ਇਹਨੂੰ, ਫੜ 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 ਫੜ।
ਇਹ ਟਿੰਡ ਇਹ ਇਹ
ਇਹ ਇਹ ਇਹ ਟੈਂਟ ਟੈਂਟ।
ਚਾਚੂ, ਇਹ 'ਚ ਇੱਕ ਚੀਜ਼ ਹੋਰ ਪਾਉਂਦੇ ਹੁੰਦੇ ਆ।
ਆਹੋ ਪੁੱਤ, ਹੋਰ ਪਾਉਂਦੇ ਹੁੰਦੇ ਇਹਦੇ ਵਿੱਚ। ਕੋਈ ਉਹਨੂੰ ਬੂਟੀ ਕਹਿੰਦਾ, ਕੋਈ ਇਹਨੂੰ ਸੁੱਖਾ ਕਹਿੰਦਾ, ਕੋਈ ਇਹਨੂੰ ਭੰਗ ਕਹਿੰਦਾ। ਉਹ ਤਾਂ ਪਾਉਂਦੇ ਹੁੰਦੇ ਪੁੱਤ ਨਿਹੰਗ ਸਿੰਘ, ਜ਼ਿਆਦਾਤਰ ਮੈਂ ਨਿਹੰਗ ਸਿੰਘ ਪੀਂਦੇ ਵੇਖੇ ਆ।
ਹੂੰ।
ਉਹ ਤਾਂ ਪੀਂਦੇ ਆ ਵੀ ਉਹ ਨਾ ਜਿਹੜੀ ਆਪਣੀ ਤਾਕਤ ਵਾਲੀਆਂ ਚੀਜ਼ਾਂ ਵਾ, ਇਹ ਪਚਾਉਣ 'ਚ ਮਦਦ ਕਰਦੀ ਆ। ਉਹਨਾਂ ਨੇ ਤਕੜੇ ਤਕੜੇ ਕੰਮ ਕਰਨੇ ਹੁੰਦੇ ਆ ਤੇ ਵੇਖ ਕਿਹੜੀਆਂ ਕਿਹੜੀਆਂ ਪੱਗਾਂ ਬੰਨੀਆਂ ਹੁੰਦੀਆਂ, ਉਹ ਉਹਨਾਂ ਨੂੰ ਸੋਭਦੀਆਂ ਤੇ ਉਹ ਉਹ ਪੀ ਸਕਦੇ ਆ।
ਹੂੰ।
ਆਪਣੇ ਪੀਣੀ ਵੱਸ ਦੀ ਗੱਲ ਨਹੀਂ ਆ, ਕਿਉਂਕਿ ਜਿਹੜੀ ਚੀਜ਼ ਪਚਾਉਣੀ ਆ, ਖੁਰਾਕ 'ਚ ਭਾਰੀ ਖਾਣੀ ਤੇ ਉਹਨੂੰ ਪਚਾਉਣ ਵਾਸਤੇ ਵੀ ਕੋਈ ਚੀਜ਼ ਚਾਹੀਦੀ ਨਾ। ਪੂਰੀ ਭੰਗ ਆ ਜਾਂ ਸੁੱਖਾ ਵਾ, ਉਹ ਖੁਰਾਕ ਪਚਾਉਣ ਦੇ ਕੰਮ ਆਉਂਦਾ, ਉਹ ਤਾਂ ਪਾਉਂਦੇ ਆ। ਮੈਂ ਹੁਣ ਸਾਹ ਲੈਣ ਲੱਗ ਪਿਆ, ਦੂਜਾ ਬੰਦਾ ਰਗੜਾਈ ਤੇ ਸ਼ੁਰੂ ਹੋ ਗਿਆ। ਇਹ ਕੰਮ ਭਾਰਾ ਵਾ, ਇਹ ਨਿਹੰਗਾਂ ਸਿੰਘਾਂ ਨੂੰ ਸੋਭਦਾ ਵਾ। ਉਹ ਸਾਡੀ ਫੌਜ ਆ, ਜਿਸ ਤਰ੍ਹਾਂ ਕਹਿੰਦੇ ਆ ਵੀ ਨਿਹੰਗਾਂ ਸਿੰਘਾਂ ਦੀ ਫੌਜ ਆ। ਇੱਕ ਹੁੰਦਾ ਗ੍ਰੰਥੀ, ਕੀਰਤਨੀਏ, ਕਥਾਵਾਚਕ, ਮਤਲਬ ਸੰਤ ਮਹਾਂਪੁਰਸ਼, ਉਹਨਾਂ ਦੀ ਚੀਜ਼ ਹੋਰ ਆ। ਉਹ ਸੁੱਖੇ ਨੂੰ ਨਹੀਂ ਮੰਨਦੇ, ਭੰਗ ਨੂੰ ਵੀ ਨਹੀਂ ਪਾਉਣੀ ਚਾਹੀਦੀ, ਪਰ ਜਿਹੜੀ ਫੌਜ ਨੇ ਕੰਮ ਕਰਨਾ ਉਹ ਫੌਜ ਨੇ ਕਰਨਾ। ਆਪਣੇ ਇੰਡੀਅਨ ਆਰਮੀ ਵੇਖ ਲਓ, ਪੁਲਿਸ ਪੰਜਾਬ ਦੀ ਕੋਈ ਔਨਲਾਈਨ ਪੈਗ ਨਹੀਂ ਲਾ ਸਕਦੀ ਕਾਨੂੰਨ ਦੇ ਹਿਸਾਬ ਨਾਲ। ਉਦਾਂ ਤਾਂ ਭਾਵੇਂ ਡੱਕੇ ਫਿਰਦੇ ਸਾਰੇ। ਪੰਜਾਬ ਦੀ ਪੁਲਿਸ ਜਿਹੜੀ ਆਪਣੇ ਇੰਡੀਆ ਦੀ ਕੋਈ ਵੀ, ਮਹਾਰਾਸ਼ਟਰ ਦੀ ਲਾ ਲਓ, ਇੰਡੀਆ ਦੀ ਕੋਈ ਵੀ ਪੁਲਿਸ ਆ, ਉਹ ਔਨ ਡਿਊਟੀ ਪੈਗ ਸ਼ਰਾਬ ਨਹੀਂ ਪੀਂਦੀ। ਤੇ ਇੰਡੀਅਨ ਆਰਮੀ ਲੇਹ ਲਦਾਖ 'ਚ ਤੁਸੀਂ ਉੱਡ ਜਾਓ, ਉੱਥੇ ਔਨਲਾਈਨ ਪੈਗ ਮਿਲਦਾ ਵਾ, ਕਿਉਂਕਿ ਜ਼ਰੂਰੀ ਹੁੰਦਾ ਫੌਜ ਵਾਸਤੇ ਐਨਰਜੀ, ਜਿਸ ਤਰ੍ਹਾਂ ਕਹਿ ਦਿੰਦੇ ਮੰਨ ਲਓ ਵੀ ਕੋਈ ਵੀ ਚੀਜ਼ ਆ। ਇਸ ਤਰੀਕੇ ਨਾਲ ਸਾਡੀ ਨਿਹੰਗ ਸਿੰਘ ਫੌਜ ਆ, ਆਪਣੇ ਕੀਰਤਨੀਏ, ਕਥਾਵਾਚਕ, ਇਹ ਪੁਲਿਸ ਦਾ ਕੰਮ ਕਰਦੇ, ਇਹ ਵੀ ਸਤਿਕਾਰਯੋਗ ਆ। ਪਰ ਨਿਹੰਗਾਂ ਸਿੰਘਾਂ ਦੇ ਕੰਮ ਵੱਡੇ ਆ, ਉਹ ਨਿਹੰਗ ਸਿੰਘ ਫੌਜ ਹੀ ਕਰ ਸਕਦੀ ਆ ਆਪਣੀ ਨਿਹੰਗਾਂ ਸਿੰਘਾਂ ਦੀ।
ਤੇ ਉਹ ਉਹਨਾਂ ਨੂੰ ਬੂਟੀ ਵੀ ਜਾਇਜ਼ ਆ। ਸੁੱਖਾ ਇਸ ਤਰ੍ਹਾਂ ਕਹਿੰਦੇ ਨਹੀਂ, ਆਮ ਕਹਿੰਦੇ ਆ, ਜਿੰਨਾ ਭੰਗਾਂ ਪੀਤੀਆਂ ਤੇ ਉਹਨਾਂ ਰੱਬ ਨਾਲ ਗੱਲਾਂ ਕੀਤੀਆਂ। ਤੇ ਜੰਗ ਯੁੱਧ ਜਦੋਂ ਲੜਨੇ ਆ ਤੇ ਕੋਈ ਨਾ ਕੋਈ ਚੀਜ਼ ਤਾਂ ਆਪਾਂ ਨੂੰ ਐਨਰਜੀ ਤੇ ਚਾਹੀਦੀ ਨਾ ਆਪਾਂ ਨੂੰ। ਹੁਣ ਵੇਖੋ, ਮੇਰੇ ਤੋਂ ਨਹੀਂ ਰਗੜੀ ਗਈ, ਹੁਣ ਬੰਦਾ ਸਾਡਾ ਸਾਹ ਦਵਾਉਣ ਨੂੰ ਆ ਗਿਆ ਵਾ। ਤੇ ਇਹ ਚੀਜ਼ ਕੰਮ ਸਾਰੇ ਭਾਰੇ ਆ।
ਇਹ ਫੌਜਾਂ ਦੇ ਬਹੁਤ ਜ਼ਿਆਦੀਆਂ ਭੀੜਾਂ ਆਈਆਂ ਜੀ। ਇਹ ਤੋਂ ਪਿਛਲੇ ਬੰਨੇ ਜਾ ਕੇ ਵੇਖੋ ਪਿੱਛੇ, ਉਹਨਾਂ ਪੱਤੇ ਖਾ ਖਾ ਕੇ, ਸੱਕ ਖਾ ਖਾ ਕੇ ਗੁਜ਼ਾਰੇ ਕੀਤੇ ਜਦੋਂ ਯੁੱਧ ਹੁੰਦੇ ਰਹੇ ਆ।
ਹੂੰ
ਇਹ ਉਦੋਂ ਦੀਆਂ ਚੀਜ਼ਾਂ ਤੁਰੀਆਂ ਵਾ। ਛਕ ਛਕਾ ਕੇ ਤੇ ਫਿਰ ਭੁੱਖੇ ਤਿਹਾਏ ਰਗੜੇ ਲਾ ਲੂ ਕੇ ਗੁਜ਼ਾਰਾ ਕਰਦੇ ਰਹੇ ਆ।
ਵੇਖੋ, ਕੋਈ ਵੀ ਚੀਜ਼ ਹੈ ਨਾ, ਕੋਈ ਆਪਾਂ ਕਿਸੇ ਨਾਲ ਲੜਾਈ ਕਰਨੀ, ਉਹਦੇ ਵਾਸਤੇ ਜ਼ੋਰ ਜ਼ਰੂਰੀ ਆ। ਤੇ ਇਹ ਜਿਹੜੇ ਜੰਗ ਯੁੱਧ ਲੜਨੇ ਆ, ਕੋਈ ਸੌਖਾ ਖਾਲਾ ਜੀ ਦਾ ਵਾੜਾ ਨਹੀਂ ਆ, ਮਰਨ ਮਰਾਉਣ ਦੀ ਗੱਲ ਹੋ ਜਾਂਦੀ ਹੈ। ਤੇ ਇਸ ਇਸ ਕਰਕੇ ਇਹੋ ਜਿਹੇ ਤਾਕਤ ਵਾਲੀਆਂ ਚੀਜ਼ਾਂ, ਮੰਨ ਲਓ ਜਿੱਦਾਂ ਆਮ ਆਪਣੇ ਸਿੱਖ ਪੰਥ 'ਚ ਇਹ ਦੁਬਿਧਾ ਪਈ ਹੈ ਵੀ ਵੀ ਸਿੱਖ ਨੂੰ ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਸਿੱਖ ਦਾ ਧਰਮ, ਇਹ ਜਿਹੜਾ ਆਪਣਾ ਧਰਮ ਆ, ਮਤਲਬ ਇਹ ਤਾਂ ਸੰਬੰਧ ਆਪਣੇ ਖਾਣ ਪੀਣ ਨਾਲ ਨਹੀਂ, ਆਪਣੇ ਮਨ ਨਾਲ ਵਾ। ਆਪਣਾ ਮਨ ਸੁੱਚਾ ਚਾਹੀਦਾ ਵਾ। ਉਹ ਝਟਕਾ ਛਕਦੇ ਆ, ਆਪਣੇ ਬੱਕਰਿਆਂ ਦੇ ਝਟਕੇ ਲਾਉਂਦੇ ਜੋ ਛਕਦੇ ਆ, ਤੇ ਆਪਣੇ ਹਜ਼ੂਰ ਸਾਹਿਬ ਵੇਖੋ ਝਟਕਾ ਹੁੰਦਾ ਵਾ। ਤੇ ਇਹ ਚੀਜ਼ ਦਾ ਖਾਣ ਪੀਣ ਨਾਲ ਸੰਬੰਧ ਕੋਈ ਨਹੀਂ ਹੈਗਾ, ਆਪਣੇ ਆਪਣੇ ਮਨ ਸੁੱਚਾ ਚਾਹੀਦਾ ਵਾ। ਤੇ ਆਪਣੇ ਵੇਖੋ ਨਾ, ਜੇ ਆਪਾਂ ਗਾਤਰੇ ਪਾ ਕੇ ਅੰਦਰੋਂ ਆਪਣਾ ਮਨ ਕੋਹੜਾ ਰੱਖੀਏ, ਮਨ ਨੂੰ ਆਪਾਂ ਉੱਦਾਂ ਦਾ ਰੱਖੀਏ, ਤੇ ਫਿਰ ਆਪਣੇ ਰੱਬ ਨਾਲ ਵੀ ਕੋਈ ਏਡੀ ਗੱਲ ਬਣਦੀ ਨਹੀਂ ਆ। ਆਪਣਾ ਦਿਲ ਸੁੱਚਾ ਚਾਹੀਦਾ, ਮਨ ਸੁੱਚਾ ਚਾਹੀਦਾ ਵਾ। ਖਾਣ ਪੀਣ ਦੇ ਚੱਕਰਾਂ 'ਚ ਨਾ ਪਿਆ ਕਰੋ, ਜੋ ਤੁਹਾਡਾ ਦਿਲ ਕਰਦਾ ਉਹ ਖਾਓ ਤੁਸੀਂ। ਤੇ ਇਹ ਆਪਣੀ ਅੱਧੀ ਚ ਰਗੜੀ ਗਈ ਹੈ ਖਸਖਸ ਜਿਹੜੀ ਆਪਾਂ ਰਸਤੇ ਵਿੱਚ ਪਾਈ। ਹੁਣ ਇਹ ਆਪਾਂ ਵੇਖੋ ਕੁੰਡੇ ਦੇ ਆਖੇ ਆ ਡੰਡੇ ਦੇ ਆਖੇ ਲੱਗਣ ਲੱਗ ਪਈ ਆ। ਰਸਤਾ ਆਪਣੀ ਅੱਧੀ ਰਗੜੀ ਗਈ, ਆਪਾਂ ਹੁਣ ਅੱਧਾ ਘੰਟਾ ਜੀ ਹੋਰ ਲਾਵਾਂਗੇ ਤੇ ਪੂਰਾ ਵਰਗਾ ਕਰਾਂਗੇ ਕਿ ਰਗੜ ਰਗੜ ਕੇ ਤੇ ਫਿਰ ਇਹਦਾ ਸਵਾਦ ਆਉਂਦਾ। ਇਹਦਾ ਵੀ ਵੇਸਣ ਵਾਂਗੂ ਨਾ ਇੱਕ ਹੁੰਦੀ ਪਛਾਣ, ਜਦੋਂ ਇਹਦੀ ਸਮੈਲ ਆਉਣ ਲੱਗ ਪਏ ਨਾ ਖਸਖਸ ਦੀ ਤੇ ਲਾਚੀ ਦੀ ਵਿੱਚੋਂ, ਉਦੋਂ ਪੂਰੀ ਰਗੜੀ ਜਾਂਦੀ ਏ। ਉਹ ਮੇਰੇ ਨਾਲ ਕਰ ਲਈ। ਬੋਲੇ ਸੋਹਣਿਹਾਲ, ਸਤਿ ਸ੍ਰੀ ਅਕਾਲ। ਇਹ ਕੁੰਡੇ ਡੰਡੇ ਦਾ ਮੋਰਚਾ ਅਸੀਂ ਹੁਣ ਫਤਿਹ ਕਰ ਲਿਆ। ਰਸਤਾ ਆਪਣੀ ਰਗੜੀ ਗਈ ਆ। ਆਹ ਵੇਖੋ, ਕੋਈ ਇਹ ਚ ਦਾਣਾ ਨਹੀਂ ਰਿਹਾ, ਬਿਲਕੁਲ ਐਨ ਪੇਸਟ ਬਣ ਗਈ ਆ। ਹੁਣ ਕੁੰਡੇ ਡੰਡੇ ਦੀ ਸਫਾਈ ਕਰ ਲਾਂਗੇ ਚੰਗੀ ਤਰ੍ਹਾਂ, ਜਿਹੜਾ ਮਾਲ ਉੱਤੇ ਥੱਲੇ ਲੱਗਾ। ਰਸਤਾ ਆਪਾਂ ਰਗੜ ਲਈ ਇਹਦਾ। ਵੇਖੋ, ਪਾਣੀ ਪਾ ਕੇ ਹੁਣ ਆਪਾਂ ਨਾ ਥੋੜੀ ਜਿਹੀ ਨਾ ਪਤਲੀ ਕਰ ਲਾਂਗੇ, ਸੰਘਣੀ ਜ਼ਿਆਦੀ ਆ, ਪੁਣੀ ਨਹੀਂ ਜਾਣੀ ਆਪਣੇ ਕੋਲ। ਇਹ ਤਾਂ ਆਪਾਂ ਖਾਲੀ ਬਾਲਟੀ ਕੋਈ ਲੈ ਲੈਣੀ, ਇਹਦੇ ਵਿੱਚ ਹੁਣ ਆਪਾਂ ਪੁਣਾਂਗੇ ਇਹਦਾ ਸਾਰਾ ਰਸ ਜਿਹਾ। ਬਾਲਟੀ ਉੱਤੇ ਇਹ ਰੋਟੀਆਂ ਵਾਲਾ ਪੁਣਾ, ਇਹਦੇ ਨਾਲ ਆਪਾਂ ਪੁਣਾਂਗੇ। ਇਹਨੂੰ ਘੇਰੋ ਘੇਰੋ ਫੜ ਕੇ ਰੱਖਿਓ।
ਫੜ ਕੇ ਤੂੰ ਰੱਖਣਾ ਹੀ ਆ।
ਹਾਂ, ਇਸ ਤਰੀਕੇ ਨਾਲ ਆਪਾਂ ਇਹ 'ਚੋਂ ਕੌਲੀ ਭਰਾਂਗੇ ਇਹਦੀ ਰਸ ਦੀ ਇਹਦੇ ਵਿੱਚ।
ਇਹਦਾ ਚੰਗੀ ਤਰ੍ਹਾਂ ਪਾਣੀ ਜਿਹੜਾ ਥੱਲੇ ਬਾਲਟੀ ਸਾਰਾ ਇਹ ਇਹਦਾ ਰਸ ਆ ਜਿਹੜਾ ਇਹਦਾ ਅਰਕ ਆ, ਇਹ ਭਲਵਾਨਾਂ ਦੀ ਖੁਰਾਕ ਆ। ਇੱਦਾਂ ਬੰਦਾ ਭਲਵਾਨ ਜ਼ੋਰ ਕਰਨ ਤੋਂ ਪਹਿਲਾਂ ਬਦਾਮ ਘੋਟ ਘੋਟ ਕੇ ਪੀਂਦੇ ਆ ਤੇ ਤਾਂ ਹੀ ਉਹਨਾਂ ਦੇ ਸਰੀਰ ਬਣਦੇ ਆ। ਲਓ ਜੀ, ਆਪਾਂ ਇਸ ਤਰੀਕੇ ਨਾਲ ਹੁਣ ਨਿਚੋੜ ਨਿਚੋੜ ਕੇ ਆਹ ਸਾਰਾ ਵੇਖੋ, ਇਹ ਇਹਦਾ ਅਸਰ ਬਦਾਮਾਂ ਦਾ, ਖਸਖਸ ਦਾ, ਕਾਲੀ ਮਿਰਚ ਦਾ, ਜਿਹੜੀ ਵੀ ਰਸਤ ਪਾਈ ਆ।
ਜ਼ਿਆਦਾ ਪਿਚਕਾਰੀ ਨਾ ਮਰਵਾ ਦੀ ਹਜੇ।
ਤੁਹਾਡੀ ਫੋਟੋ ਨਹੀਂ ਸਿਰ ਚ ਤਰੀਕੇ ਨਾਲ ਆਪਾਂ ਜਿੰਨਾ ਵੀ ਇਹਦਾ ਨਾ ਪਾਣੀ ਪਾ ਪਾ ਕੇ ਰਸ ਜਿਹਾ ਸਾਰਾ ਕੱਢ ਲਾਂਗੇ। ਲਓ ਜੀ, ਇਹ ਆਪਾਂ ਪੂਰਾ ਇਹਦਾ ਰਸ ਕੱਢ ਲਿਆ ਵਾ, ਜਿਹੜਾ ਅਰਕ ਇਹਦਾ ਪੂਰਾ ਕੱਢ ਲਿਆ ਆਪਾਂ। ਹੁਣ ਆਪਾਂ ਇਹ ਚੀਜ਼ ਜਿਹੜੀ ਆ ਇੱਥੇ ਰੱਖ ਦਾਂਗੇ। ਇਹ ਇਹਦਾ ਕੋਈ ਇਸਤੇਮਾਲ ਸਬਜ਼ੀ ਵੀ ਬਣਾ ਲੈਂਦਾ, ਇਹਦੀ ਤੜਕਾ ਲਾ ਕੇ ਸਬਜ਼ੀ ਬਣ ਜਾਂਦੀ, ਇਹ ਰੋਟੀਆਂ 'ਚ ਪੈ ਜਾਂਦੀ ਆ ਤੇ ਕੋਈ ਇਹਨੂੰ ਕਾਵਾਂ ਚਿੜੀ ਨੂੰ ਪਾ ਦਿੰਦਾ। ਇਹ ਆਪਾਂ ਹੁਣ ਬਾਅਦ 'ਚ ਡਿਸਾਈਡ ਕਰਾਂਗੇ ਇਹਦਾ ਕੀ ਬਣਾਉਣਾ। ਇਹਨੂੰ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ। ਇਹ ਜੋ ਸ਼ਰਦਾਈ ਦਾ ਆਪਣਾ ਅਰਕ ਆ, ਇਹਦੇ ਵਿੱਚ ਆਪਾਂ ਬਰਫ਼ ਪਾ ਲਈ ਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੁੱਧ।
ਹੌਲੀ ਹੌਲੀ ਹੌਲੀ।
ਇਹ ਆਪਾਂ ਖੰਡ ਪਹਿਲਾਂ ਮੈਲਟ ਕਰ ਲਈ ਸੀ, ਇਹ ਪਾਣੀ ਬਣ ਗਿਆ ਖੰਡ ਦਾ। ਇਹਨੂੰ ਆਪਾਂ ਇਹਦੇ ਵਿੱਚ ਪੁਣ ਕੇ ਲਵਾਂਗੇ। ਲਓ ਜੀ, ਆਪਣੀ ਸ਼ਰਦਾਈ, ਜਿਹਨੂੰ ਕੋਈ ਲੋਕੀ ਠੰਡਾਈ ਵੀ ਕਹਿੰਦੇ ਆ, ਬਣ ਕੇ ਤਿਆਰ ਆ। ਤੇ ਠੰਡੀ ਠੰਡੀ ਸ਼ਰਦਾਈ ਇਹਦਾ ਹੁਣ ਪੀ ਕੇ ਆਪਾਂ ਇੰਜੋਏ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਇਹਦੀ ਅਰਦਾਸ ਬੇਨਤੀ ਬਾਬੇ ਸ਼ਹੀਦਾਂ ਅੱਗੇ ਕਰਾਂਗੇ ਤੇ ਸਾਰੇ ਪਰਿਵਾਰ ਵਿੱਚ ਵੰਡਾਂਗੇ। ਲਓ ਜੀ, ਆਪਾਂ ਇਹਨੂੰ ਭੋਗ ਲਵਾ ਲਿਆ, ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰ ਲਈ ਆ। ਹੁਣ ਇਹਨੂੰ ਆਪਾਂ ਵਰਤਾਵਾਂਗੇ। ਉਹਨਾਂ ਕੋਲ ਤੇ ਸਰਬ ਲੋਹ ਦੇ ਬਾਟੇ ਹੁੰਦੇ ਆ, ਸਾਡੇ ਕੋਲ ਛੰਨਾ ਵਾ ਤੇ ਆਪਾਂ ਇਹਦੇ ਵਿੱਚ ਪਾ ਕੇ ਤੇ ਛਕਾਂਗੇ। ਠੰਡੀ ਠੰਡੀ ਸ਼ਰਦਾਈ ਇਹ ਗਰਮੀ 'ਚ ਜਾਨ ਪਾ ਦੀ ਸਰੀਰ 'ਚ। ਇਹਦੇ ਵਿੱਚ ਆਪਾਂ ਕਈ ਪਦਾਰਥ ਤੁਹਾਨੂੰ ਵਿਖਾ ਕੇ ਪਾਏ ਆ ਤੇ ਸਰੀਰ 'ਚ ਬਹੁਤ ਹੀ ਸ਼ਾਨਦਾਰ ਜਾਨ ਪਾਉਂਦੀ ਆ।
ਇਹ ਬੱਟ ਤੇ ਇੱਕ ਹੀ ਬਥੇਰਾ ਵਾ ਤੇ।
ਹਾਂ, ਇਹ 'ਚ ਵੇਖੋ ਤਿੰਨ ਚਾਰ ਗਲਾਸ ਪੈ ਗਏ ਆ। ਤੇ ਲਓ ਜੀ, ਆਪਣੀ ਸ਼ਰਦਾਈ ਬਣ ਕੇ ਤਿਆਰ ਆ। ਜੇ ਸਾਡੀ ਛੋਟੀ ਜਿਹੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।